ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਦਾਨਾ ਰਮਾਣਾ, ਫਰੀਦਕੋਟ ਜ਼ਿਲ੍ਹਾ ਪੈਂਦਾ ਇਸ ਪਿੰਡ ਨੂੰ, ਤੇ ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਵੈਟਰਨਰੀ ਡਾਕਟਰੀ ਦਾ ਕੰਮ ਆ। ਏ ਆਈ ਕਰਦੇ ਆ, ਹੋਰ ਵੀ ਇਲਾਜ ਆ ਜਿਹੜੇ ਪਸ਼ੂਆਂ ਦੇ ਉਹ ਕਰਦੇ ਆ, ਤੇ ਨਾਲ ਨਾਲ ਦੋਸਤੋ ਪਸ਼ੂ ਪਾਲਣ ਦਾ ਕੰਮ ਕਰਦੇ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਟੌਪ ਕਲਾਸ ਐਚ ਐਫ ਵੈੜ ਆ, ਜਿਹੜੀ ਕਿ ਦੂਜਾ ਸੂਆ ਤਾਜ਼ੀ ਸੂਈ ਆ, ਚੰਗਾ ਦੁੱਧ ਰਿਕਾਰਡ ਆ। ਦੋਸਤੋ, ਸਾਰੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਕਰ ਸਕੋ। ਸੋ ਦੋਸਤੋ, ਲੈਂਦੇ ਆ ਡਿਟੇਲ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਆਓ ਜੀ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਨਾਮ ਹਰਮਿੰਦਰ ਸਿੰਘ ਹੈ ਜੀ।
ਹਰਮਿੰਦਰ ਸਿੰਘ। ਤੇ ਆਪਣਾ ਮੋਬਾਈਲ ਨੰਬਰ ਦੱਸ ਦਿਓ ਜੀ।
ਅਠਾਸੀ ਸੱਤ ਚੌਵੀ
ਅਠਾਸੀ ਸੱਤ ਸੌ ਚੌਵੀ ਗਿਆਰਾਂ ਜ਼ੀਰੋ ਪੰਦਰਾਂ।
ਗਿਆਰਾਂ ਜ਼ੀਰੋ ਪੰਦਰਾਂ।
ਤੇ ਵੈੜ ਬਾਈ ਜੀ ਘਰ ਦੀ ਆ ਆਪਣੇ?
ਨਹੀਂ, ਆਪਾਂ ਲਈ ਸੀ ਬਈ ਪਹਿਲੇ ਸੂਏ।
ਪਹਿਲੇ ਸੂਏ ਲਈ ਸੀ।
ਹਾਂਜੀ।
ਤੇ ਕਿੰਨਾ ਕੁ ਦੁੱਧ ਕੱਢਿਆ ਸੀ ਬਾਈ ਪਹਿਲੇ ਸੂਏ ਤੁਹਾਡੇ ਕੋਲੇ?
ਪਹਿਲੇ ਬਈ ਸਤਾਰਾਂ ਅਠਾਰਾਂ ਕਿਲੋ ਦੁੱਧ ਦੇਤਾ ਸੀ।
ਸਤਾਰਾਂ ਅਠਾਰਾਂ। ਤੇ ਐਤਕੀ ਕਿੰਨੇ ਕੁ ਦਿਨ ਹੋਏ ਸੂਈ ਨੂੰ ਇਹਨੂੰ?
ਇਹ ਬਈ ਕੱਲ ਸੂਈ ਆ ਨੌ ਵਜੇ।
ਕੱਲ ਨੌ ਵਜੇ ਸੂਈ ਆ। ਤੇ ਇਸ ਟਾਈਮ ਬੌਲਾ ਕਿੰਨਾ ਕੁ ਆ ਜੀ?
ਬੋਲਾ ਦੇ ਦੂਗੀ ਬਾਈ ਸਤਾਰਾਂ ਅਠਾਰਾਂ ਕਿਲੋ ਬੋਲਾ ਦੇ ਦੂਗੀ।
ਸਤਾਰਾਂ ਅਠਾਰਾਂ ਕਿਲੋ ਬੌਲਾ ਤਿਆਰ ਆ। ਤੇ ਦੁੱਧ ਦੀ ਉਮੀਦ ਕੀ ਰੱਖਦੇ ਆ ਜੀ?
ਦੁੱਧ ਤਾਂ ਬਈ ਵੀਹ ਪਲੱਸ ਦੇਊਗੀ।
ਵੀਹ ਪਲੱਸ।
ਹਾਂਜੀ।
ਠੀਕ ਹੈ ਜੀ। ਲਓ ਵੀ ਸੱਜਣੋ, ਆਹ ਬੱਚਾ ਸੱਜਣੋ ਨਾੜੂਆ ਨਾਲ ਆ, ਕੱਲ ਸੂਈ ਆ, ਮਗਰ ਬੱਚਾ ਵੱਛਾ ਤੇ ਬਰੀਡ ਚੰਗੀ ਆ ਦੋਸਤੋ, ਕੱਦ ਕਾਠ ਵਾਲੀ ਵਹਿੜ ਆ, ਦੂਜੇ ਸੂਏ ਇਹ ਸੂਈ ਆ। ਚੰਗਾ ਥਣ ਹਵਾਨਾ ਲੱਗਿਆ, ਦੇਖ ਸਕਦੇ ਹੋ ਮੂੰਹ ਮੱਥਾ, ਥਣਾਂ ਦਾ ਸਾਈਜ਼ ਗੈਪ ਤੁਹਾਨੂੰ ਨੇੜੇ ਹੋ ਕੇ ਦਿਖਾ ਦਿੰਨੇ ਆ। ਮਿਲਕ ਵੇਨ ਚੰਗੀ ਆ ਦੋਸਤੋ, ਦੇਖ ਸਕਦੇ ਹੋ ਤੁਸੀਂ, ਮੋਟੀ ਮਿਲਕ ਵੇਨ ਆ ਤੇ ਸੋਹਣਾ ਗੁਲਾਬੀ ਰੰਗ ਦਾ ਹਵਾਨਾ ਇਹਨੇ ਤਿਆਰ ਕੀਤਾ। ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣਾਂ ਦੀ ਜੱਜਮੈਂਟ ਵੀ ਕਰਾਵਾਂਗੇ, ਉਸ ਤੋਂ ਬਾਅਦ ਦੋਸਤੋ ਤੁਹਾਨੂੰ ਤੋੜ ਕੇ ਦਿਖਾਵਾਂਗੇ। ਚੰਗਾ ਕੱਦ ਕਾਠ ਆ, ਲੰਮੀ ਚੰਗੀ ਆ, ਹਵਾਨਾ ਫੁੱਟਬਾਲ ਵਾਂਗੂ ਪਿਛਲੇ ਪਾਸੇ ਨੂੰ ਵਧਮਾ ਹੈ, ਦੇਖ ਸਕਦੇ ਹੋ ਤੁਸੀਂ, ਬਹੁਤ ਸਾਫ ਸੁਥਰਾ ਤੇ ਪੱਧਰਾ ਹਵਾਨਾ ਹੈ। ਮਿਲਕ ਵੈਨ ਦੋਨਾਂ ਪਾਸੇ ਬਹੁਤ ਚੰਗੀ ਆ, ਦੋਨਾਂ ਪਾਸਿਆਂ ਤੋਂ ਸੇਮ ਸਾਈਜ਼ ਆ ਦੋਸਤੋ ਥਣਾਂ ਦਾ। ਹਵਾਨਾ ਲੱਤਾਂ ਦੇ ਵਿੱਚ ਜੇ ਥੋੜਾ ਜਿਹਾ ਭੀੜੀ ਕਰਕੇ ਖੜੀ ਆ ਪੈਰ, ਤੋੜ ਕੇ ਤੁਹਾਨੂੰ ਦਿਖਾਵਾਂਗੇ, ਜੱਜਮੈਂਟ ਤੁਹਾਨੂੰ ਫੇਰ ਆਊਗੀ। ਮਿਲਕ ਵੈਨ ਦੇਖ ਸਕਦੇ ਹੋ, ਮਿਲਕ ਵੈਨ ਚੰਗੀ ਆ। ਪਿਛਲੇ ਹਵਾਨੇ ਪਾਸ ਪਿਛਲੇ ਪਾਸੇ ਹਵਾਨਾ ਦੋਸਤੋ ਪੂਰਾ ਉੱਪਰ ਤੱਕ ਲੱਗਿਆ ਹੈ, ਸਾਫ ਸੁਥਰਾ ਬਿਲਕੁਲ। ਥਣ ਵੀ ਸਾਫ ਆ ਤੇ ਹਵਾਨਾ ਵੀ ਸਾਫ ਆ, ਪਿੱਠ ਪੁੜਾ ਠੀਕ ਆ, ਰੀੜ੍ਹ ਦੀ ਹੱਡੀ ਬਿਲਕੁਲ ਗਾਜਰ ਕੀ ਸਿੱਧੀ ਆ। ਲਓ ਵੀ ਸੱਜਣੋ, ਤੋੜ ਕੇ ਤੁਹਾਨੂੰ ਦਿਖਾ ਦਿੰਦੇ ਆ। ਥੋੜਾ ਜਿਹਾ ਬੱਚੇ ਦਾ ਕਰਦੀ ਆ, ਹੋਰ ਡਰਨ ਵਾਲੀ ਕੋਈ ਗੱਲ ਨਹੀਂ ਗੀ।
ਬੱਚੇ ਦਾ ਥੋੜਾ ਜ਼ਿਆਦਾ ਤੇ ਕਰਦੀ ਆ, ਇਸ ਕਰਕੇ ਬੱਚੇ ਕੋਲੇ ਭੱਜ ਕੇ ਆਉਂਦੀ ਆ। ਦੁਬਾਰਾ ਤੁਹਾਨੂੰ ਫੇਰ ਤੋਰ ਕੇ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਦੋਸਤੋ। ਹੋਰ ਲੈ ਚਲੋ ਲੰਮੀ। ਹਵਾਨਾ ਬਹੁਤ ਪੱਧਰਾ ਜੀ, ਦੇਖ ਸਕਦੇ ਹੋ ਤੁਸੀਂ। ਲੈ ਚਲੋ ਜੀ, ਲੈ ਚਲੋ, ਬੰਨ ਦਿਓ, ਕੋਈ ਨਹੀਂ। ਲਓ ਜੀ ਮਿੱਤਰੋ, ਹਵਾਨਾ ਦਿਖਾਉਣਾ ਸੀ ਤੁਹਾਨੂੰ। ਹਵਾਨਾ ਬਿਲਕੁਲ ਸਾਫ਼ ਆ ਤੇ ਪੱਧਰਾ। ਥੋੜ੍ਹਾ ਜਿਹਾ ਥਾਂ ਵੀ ਭੀੜਾ ਦੋਸਤੋ, ਇਸ ਕਰਕੇ ਤਿਲਕਣ ਤੋਂ ਡਰਦੇ ਸੀਗੇ, ਇਸ ਕਰਕੇ ਥੋੜੀ ਜਿਹੀ ਘੱਟ ਤੋਰੀ ਆ, ਹੋਰ ਕੋਈ ਤੋਰਨ ਵਾਲੀ ਗੱਲ ਨਹੀਂ ਕਿ ਬੱਚੇ ਦਾ ਥੋੜਾ ਜਿਹਾ ਤੇਜ਼ ਜ਼ਿਆਦਾ ਕਰਦੀ ਆ। ਤੇ ਹਾਂਜੀ ਬਾਈ ਜੀ, ਕੀ ਮੁੱਲ ਕਰਾਂਗੇ ਆਪਾਂ ਇਹਦਾ ਜੀ?
ਮੁੱਲ ਇੱਕ ਲੱਖ ਪੰਜ ਹਜ਼ਾਰ ਜੀ।
ਇੱਕ ਲੱਖ ਪੰਜ ਹਜ਼ਾਰ, ਮਾਨਤਾਨ ਹੋ ਜਾਊਗਾ ਬਾਈ ਜੀ?
ਹਾਂਜੀ, ਹੋ ਜੂਗਾ ਜੀ।
ਲਓ ਵੀ ਸੱਜਣੋ, ਕੋਈ ਵੀ ਮੁੱਲ ਫਿਕਸ ਨਹੀਂ ਹੁੰਦਾਗਾ। ਇੱਕ ਲੱਖ ਪੰਜ ਹਜ਼ਾਰ ਮੁੱਲ ਕੀਤਾ। ਗਾਂ ਬਹੁਤ ਸਾਫ਼ ਸੁਥਰੀ ਵੈੜ ਆ, ਦੂਜਾ ਸੂਆ ਸੂਈ ਆ। ਨੰਬਰ ਬਾਈ ਦਾ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਸਕਦੇ ਆ। ਘਰੇ ਆ ਕੇ ਚੈੱਕ ਪਾਸ ਕਰਕੇ ਦੋ ਡੰਗ ਤਿੰਨ ਡੰਗ ਚੋ ਕੇ ਵੀ ਪਾਸ ਕਰਕੇ ਲਿਜਾ ਸਕਦੇ ਆ ਦੋਸਤੋ। ਮਗਰ ਬੱਚਾ ਵੱਛਾ ਹੈ। ਤੇ ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।